ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Ravneet Bittu ਜੋ ਕਿ ਕਿਸਾਨਾਂ ਬਾਰੇ ਆਏ ਦਿਨੀ ਕੋਈ ਨਾ ਕੋਈ ਵਿਵਾਦਤ ਬਿਆਨ ਦਿੰਦੇ ਰਹਿੰਦੇ ਨੇ। ਅੱਜ Ravneet Bittu ਰਾਜਸਥਾਨ ਦੇ ਵਿੱਚ ਪਹੁੰਚੇ ਹੋਏ ਸੀਗੇ ਆਪਣਾ ਰਾਜ ਸਭਾ ਦੇ ਨਾਮਜ਼ਦਗੀ ਪੱਤਰ ਭਰਨ ਵਾਸਤੇ। ਦੂਜੇ ਪਾਸੇ ਉਹਨਾਂ ਨੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਕਿਸਾਨਾਂ ਦੇ ਉੱਤੇ ਦੋਸ਼ ਲਗਾਏ। ਉਹਨਾਂ ਕਿਹਾ ਹੈ ਕਿ ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਨਹੀਂ ਰੋਕ ਰਹੇ। ਕਿਸਾਨ ਜਦੋਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀ, ਦਿੱਲੀ ਪਹੁੰਚੇ ਤੇ ਉੱਥੇ ਉਹਨਾਂ ਨੇ ਕਿਸਾਨਾਂ ਨੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ। ਦੂਜੇ ਪਾਸੇ ਕਿਸਾਨ ਕਹਿੰਦੇ ਨੇ ਵੀ ਅਸੀਂ ਕਿਸੇ ਵੀ ਪਾਰਟੀ ਨੂੰ ਸਮਰਥਨ ਨਹੀਂ ਦਿੰਦੇ।
ਸੋ ਸਿਰਸਾ ਸਾਹਿਬ, ਅੱਜ ਜਿੱਥੇ Ravneet Bittu ਰਾਜਸਥਾਨ ਵਿੱਚ ਪਹੁੰਚੇ ਹੋਏ ਸੀਗੇ ਆਪਣਾ ਰਾਜ ਸਭਾ ਦੇ ਮੈਂਬਰ ਨੂੰ ਲੈ ਕੇ ਨਾਮਜ਼ਦਗੀ ਪੱਤਰ ਭਰਨ ਵਾਸਤੇ, ਤੇ ਉੱਥੇ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਸਾਨਾਂ ਦੇ ਉੱਤੇ ਮੁੜ ਤੋਂ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਕਿਸਾਨ ਆਗੂਆਂ ਨੂੰ ਬਾਹਰ ਤੋਂ ਫੰਡਿੰਗ ਹੋ ਰਹੀ ਹੈ ਤੇ ਦੂਜੇ ਪਾਸੇ ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਨਹੀਂ ਰੋਕ ਰਹੇ, ਕਿਉਂਕਿ ਜਦੋਂ ਸਾਡਾ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀ। ਇਹਨਾਂ ਨੇ ਇੱਕ ਪਾਸੇ ਤਾਂ ਕਹਿੰਦੇ ਨੇ ਅਸੀਂ ਕਿਸੇ ਪਾਰਟੀ ਨੂੰ ਹਮਾਇਤ ਨਹੀਂ ਕਰਦੇ, ਪਰ ਦੂਜੇ ਪਾਸੇ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ ਜੀ।
ਦੇਖੋ, ਰਾਹੁਲ ਗਾਂਧੀ ਨੂੰ ਅਸੀਂ ਕਿਉਂ ਮਿਲ ਕੇ ਆਏ ਹਾਂ? ਆਪੋਜੀਸ਼ਨ ਦਾ ਲੀਡਰ ਕੇ।
ਜੀ।
ਤੇ ਉਹ ਸਾਡੀ ਜਦੋਂ ਆਵਾਜ਼ ਉਠਾ ਰਿਹਾ ਤੇ ਅਸੀਂ ਸਾਰਿਆਂ ਨੂੰ ਮਿਲੇ, ਇਕੱਲੇ ਨੂੰ ਨਹੀਂ ਮਿਲੇ। ਜਿੰਨੇ ਵੀ ਰੂਲਿੰਗ ਪਾਰਟੀ ਤੋਂ ਅਲੱਗ ਨੇ, ਜਿਹੜੇ ਆਪੋਜੀਸ਼ਨ ਵਿੱਚ ਨੇ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਮਿਲ ਕੇ ਆਏ ਹਾਂ। ਸਾਡੇ ਕੋਲ ਮਤਲਬ ਹੈ, ਅਸੀਂ ਕਿਸੇ ਇਲੈਕਸ਼ਨ 'ਚ ਤਾਂ ਕਿਸੇ ਦੀ ਸਪੋਰਟ ਨਹੀਂ ਕੀਤੀ। ਜਿਹੜੀ ਗੱਲ ਤੁਸੀਂ Ravneet Bittu ਦੀ ਕਰਦੇ ਹੋ, ਇਹ Ravneet Bittu ਦੇ ਵੱਸ ਦੀ ਗੱਲ ਨਹੀਂ। ਸਿਆਣਿਆਂ ਦੀ ਇੱਕ ਕਹਾਵਤ ਹੈ, ਲਫ਼ਜ਼ ਮਾੜੇ ਨੇ, ਮੈਂ ਕਹਿਣੇ ਨਹੀਂ ਚਾਹੁੰਦਾ, ਪਰ ਇਹ ਉਹ ਬੰਦਾ ਹੈ ਕਿ ਜਿਹਦਾ ਮਤਲਬ ਕਿ ਜਿਹੜਾ ਕੋਈ ਕਿਸੇ ਨੂੰ ਮਾਲਕ ਜਦੋਂ ਕਿਸੇ ਨੂੰ ਕੋਈ ਟੁੱਕ ਪਾਉਂਦਾ ਤੇ ਫਿਰ ਉਹਦੀ ਰਾਖੀ ਕਰਦਾ।
ਜੀ।
ਇਹਨੂੰ ਹੁਣ ਬਿਨਾਂ ਹਾਰੇ ਹੋਏ ਬੰਦੇ ਨੂੰ ਅੱਜ ਮੰਤਰੀ, ਜਿਨ੍ਹਾਂ ਨੇ ਮੰਤਰੀ ਬਣਾਇਆ ਕੇਂਦਰ ਸਰਕਾਰ ਦੇ ਵਿੱਚ, ਤੇ ਅੱਜ ਉਹਨੂੰ ਬਿਨਾਂ ਇਲੈਕਸ਼ਨ, ਜਿਹੜਾ ਇਲੈਕਸ਼ਨਾਂ ਦੇ ਵਿੱਚ ਵੋਟਰਾਂ ਨੇ ਨਕਾਰਤਾ, ਹਰਾਤਾ, ਪੰਜਾਬ ਵਾਲਿਆਂ ਨੇ ਨਕਾਰਤਾ ਇਹਨੂੰ ਵੀ ਇਹ ਬੰਦਾ ਇਸ ਚੀਜ਼ ਦੇ ਕਾਬਲ ਨਹੀਂ, ਉਸ ਬੰਦੇ ਨੂੰ ਅੱਜ ਜਿਹੜਾ ਹੈ ਉਹ ਬੀਜੇਪੀ ਪਾਰਟੀ ਜਿਹੜੀ ਆ ਰਾਜ ਸਭਾ ਦੇ ਰਾਹੀਂ ਉਹਨੂੰ ਪਾਰਲੀਮੈਂਟ 'ਚ ਲੈ ਕੇ ਜਾ ਰਹੀ ਆ ਤੇ ਫਿਰ ਉਹਨਾਂ ਦੀ ਬੋਲੀ ਉਹ ਕਿਉਂ ਨਾ ਬੋਲੇ?
ਜੀ।
ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਤੇ ਇਹ ਤਾਂ ਉਦੋਂ ਗਾਹ ਆ। ਮੈਂ ਟੁੱਕ ਦੀ ਜਿਹੜੀ ਗੱਲ ਕੀਤੀ ਆ, ਉਹ ਸਰੋਤੇ ਜਾਣ ਵੀ ਤੇ ਤੁਸੀਂ ਵੀ ਸਮਝ ਗਏ ਹੋ ਕਿ ਜਿਹਨੂੰ ਟੁੱਕ ਪਾਈਦਾ ਉਹ ਉਹਦੀ ਰਾਖੀ ਕਰਦਾ ਇਸ ਕਰਕੇ ਹੁਣ ਤੱਕ ਜਿਹੜਾ ਕੇਂਦਰ ਸਰਕਾਰ ਨੇ ਬੀਜੇਪੀ, ਜਿਹੜੀ ਬੀਜੇਪੀ ਪਾਰਟੀ ਆ, ਔਰ ਇਹਨਾਂ ਦੇ ਮੋਦੀ ਵੱਲੋਂ ਜਾਂ ਜਿੰਨੇ ਵੀ ਨੇ ਇਹ ਜਿਹੜੇ ਇਹਨਾਂ ਨੇ ਇਸ ਤਰ੍ਹਾਂ ਦੇ ਬੋਲਣ ਵਾਸਤੇ ਇਹ ਰੱਖੇ ਹੋਏ ਨੇ, ਉਹ ਉਹਨਾਂ ਨੂੰ ਟੁਕੜਾ ਪਾਉਂਦੇ ਨੇ ਤੇ ਇਹ ਉਹਨਾਂ ਦੀ ਬੋਲੀ ਬੋਲਦੇ ਆ, ਰਾਖੀ ਕਰਦੇ ਉਹਨਾਂ ਦੀ।
ਜੀ।
ਇਸ ਕਰਕੇ ਇਹਦੇ ਵੱਸ ਦੀ ਗੱਲ ਨਹੀਂ।
ਜੀ।
ਜਿਹੜਾ ਕਹਿੰਦਾ ਫੰਡਿੰਗ ਆਉਂਦੀ ਆ, ਮੈਂ ਇਹਨੂੰ ਕਹਿੰਦਾ ਭਈ ਜਿਹੜੀ ਫੰਡਿੰਗ ਆਉਂਦੀ ਆ, ਆ ਜਾ ਤੂੰ ਵੀ ਬਹਿ ਜਾ ਇੱਥੇ, ਤੂੰ ਵੀ ਲੈ ਲੈ ਫੰਡਿੰਗ। ਤੂੰ ਕਿੰਨੀ ਫੰਡਿੰਗ ਦਿੱਤੀ ਆ?
ਜੀ।
ਕਿਹੜੇ ਤੇਰੇ ਕਿਸੇ ਰਿਸ਼ਤੇਦਾਰ ਨੇ, ਤੇਰੇ ਕਿਸੇ ਜੀਜੇ ਨੇ, ਤੇਰੇ ਕਿਸੇ ਫੁੱਫੜ ਨੇ, ਤੇਰੇ ਕਿਸੇ ਨੇ ਜਿਹੜਾ ਕੋਈ ਬਾਹਰ ਰਹਿੰਦਾ ਉਹਨੇ ਸਾਨੂੰ ਕੋਈ ਫੰਡਿੰਗ ਦਿੱਤੀ ਆ ਤੇ ਤੂੰ ਗੱਲ ਕਰ।
ਐਵੇਂ ਬੋਲੀ ਜਾਣਾ ਵੀ ਫੰਡਿੰਗ ਦਿੱਤੀ ਆ। ਜਿਹੜੇ ਅਸੀਂ ਅੱਜ ਵੇਖੋ ਤੁਸੀਂ, ਮੇਰੀ 83 ਸਾਲ ਦੀ ਉਮਰ ਹੈ, ਡੱਲੇਵਾਲ ਕੈਂਸਰ ਦਾ ਮਰੀਜ਼ ਹੈ।
ਜੀ
ਸਾਡੇ ਇੱਥੇ ਜਿਹੜੇ ਬਜ਼ੁਰਗ ਬੈਠੇ ਨੇ ਤੇ ਮੇਰੀਆਂ ਅੱਖਾਂ ਜਿਹੜੀਆਂ ਨੇ ਅੱਜ ਉਹਨਾਂ ਦੀ ਨਿਗਾਹ ਜਿਹੜੀ ਆ ਉਹ ਘਟ ਚੁੱਕੀ ਆ।
ਜੀ।
ਜਿਹੜੇ ਇਹਨਾਂ ਨੇ ਇੱਥੇ ਟੀਅਰ ਗੈਸ ਜਿਹੜੀ ਛੱਡੀ ਸੀ, ਉਹਨਾਂ ਦੇ ਨਾਲ ਨੌਜਵਾਨ ਦੀ, ਸਾਡੇ ਬੱਚੇ ਦੀ ਮੌਤ ਹੋ ਜਾਣੀ। ਪ੍ਰਿਤਪਾਲ ਦੀ ਕਿਸ ਤਰ੍ਹਾਂ ਇਹਨਾਂ ਨੇ ਹਾਲਤ ਕੀਤੀ, 450 500 ਕਿਸਾਨ ਸ਼ਹੀਦ ਹੋ ਜਾਣਾ। ਕਿੰਨੇ ਕਿਸਾਨ ਨੇ ਜਿਹੜੇ ਹੁਣ ਤੱਕ ਇਸ ਮੋਰਚੇ ਦੇ ਉੱਤੇ ਜਿਹੜੇ ਨੇ ਉਹ ਵਿਚਾਰੇ ਸ਼ਹੀਦੀ ਪਾ ਗਏ ਨੇ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਮਤਲਬ ਕਿ ਗੱਲਾਂ ਕਰਨੀਆਂ ਇਹਨਾਂ ਲੋਕਾਂ ਵੱਲੋਂ, ਇਹਨਾਂ ਲੋਕਾਂ ਦੀ ਮੈਂ ਤੇ ਚਾਹੁੰਦਾ, ਮੇਰੀ ਤੇ ਸੋਚ ਆ ਕਿ ਇਹਨਾਂ ਲੋਕਾਂ ਦਾ ਨਾਂ ਲੈਣਾ ਮਾੜਾ, ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ, ਅਸੀਂ ਉਹਨਾਂ ਨੂੰ ਐਵੇਂ ਤਰਜੀਹ ਦਈ ਜਾਈਏ ਤੇ ਕੋਈ ਚੰਗੀ ਗੱਲ ਨਹੀਂ ਹੈਗੀ।
ਜੀ।
ਇਹਨਾਂ ਲੋਕਾਂ ਦੀ ਕਿਹੜੀ ਗੱਲ ਕਰਦੇ ਜੀ, ਇਹ ਕੌਣ ਨੇ?
ਸਿਰਸਾ ਸਿਰਸਾ ਇੱਕ ਹੋਰ ਸਵਾਲ ਪੁੱਛੂੰਗਾ ਤੁਹਾਨੂੰ ਆਖਰੀ ਮੈਂ।
ਹਾਂ
ਇਹ ਬਿੱਟੂ ਵੱਲੋਂ ਇਹ ਵੀ ਗੱਲ ਕਿਹਾ ਗਿਆ ਕਿ ਜੇਕਰ ਤੁਸੀਂ ਦਿੱਲੀ ਦੇ ਵਿੱਚ ਕਿਰਪਾਨਾਂ ਲੈ ਕੇ, ਡੰਡੇ ਲੈ ਕੇ, ਵੱਟੇ ਲੈ ਕੇ, ਕੋਈ ਹਥਿਆਰ ਲੈ ਕੇ ਨਾਲ ਜਾਓਗੇ, ਭਾਵੇਂ ਕਿਤੇ ਦਾ ਕਿਸਾਨ ਹੋਵੇ, ਅਸੀਂ ਨਹੀਂ ਜਾਣ ਦੇਵਾਂਗੇ, ਭਾਵੇਂ ਰਾਜਸਥਾਨ ਦਾ ਕਿਉਂ ਨਾ ਹੋਵੇ ਜੀ।
ਜੀ, ਦੇਖੋ ਪਹਿਲੀ ਗੱਲ ਇਹਨੇ ਇੱਕ ਗੱਲ ਇਹ ਕਹੀ ਆ ਕਿ ਦਿੱਲੀ ਜਾਣ ਤੋਂ ਅਸੀਂ ਰੋਕਿਆ ਨਹੀਂ। ਇੱਥੇ ਹੁਣ ਇੰਨਾ ਝੂਠ ਤੇ ਇੰਨਾ ਕੁਫਰ ਤੋਲਣਾ, ਜਦੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬ ਨੇ ਪਟੀਸ਼ਨ ਪਾਈ ਵੀ ਇਹ ਰਸਤੇ ਖੁਲਾਏ ਜਾਣ, ਤੇ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤਾ ਹਰਿਆਣਾ ਸਰਕਾਰ ਨੂੰ ਵੀ ਤੁਸੀਂ ਰਸਤੇ ਖੋਲੋ। ਉਹਨੇ ਕਿਸਾਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਰਸਤੇ ਖੋਲੋ, ਹਰਿਆਣਾ ਸਰਕਾਰ ਨੂੰ ਕਿਹਾ ਵੀ ਤੁਸੀਂ ਇਹ ਰਸਤੇ ਕਿਉਂ ਬੰਦ ਕੀਤੇ ਨੇ। ਸਰਕਾਰਾਂ ਰਸਤੇ ਖੋਲ੍ਹਦੀਆਂ ਨੇ, ਨਾ ਕਿ ਬੰਦ ਕਰਦੀਆਂ ਨੇ। ਤੇ ਉਸ ਦੇ ਅਗੇਂਸਟ ਜਿਹੜਾ ਹੈਗਾ ਹਰਿਆਣਾ ਸਰਕਾਰ ਜਿਹੜੀ ਆ ਉਹ ਸੁਪਰੀਮ ਕੋਰਟ 'ਚ ਗਈ ਆ, ਜਿਹਦੀ ਸਵੇਰੇ ਤਰੀਕ ਆ, ਤੇ ਹੁਣ ਸੁਪਰੀਮ ਕੋਰਟ ਕੀ ਫੈਸਲਾ ਕਰਦਾ ਇਹ ਤੇ ਅੱਗੇ ਪਤਾ ਲੱਗੇਗਾ।
ਜੀ
ਲੇਕਿਨ ਅਜੇ ਤੇ ਕਲੀਅਰ ਹੋ ਗਿਆ ਨਾ ਵੀ ਰੋਕੇ ਨਹੀਂ। ਇਹਨੂੰ ਪੁੱਛੇ ਵੀ ਜਿਹੜੇ ਤੇਰੇ ਕੁਝ ਲੱਗਦੇ ਨੇ, ਉਹ ਜਿਹੜੀਆਂ ਇੱਥੇ ਕੰਕਰੀਟ ਦੀਆਂ ਦੀਵਾਰਾਂ ਚਣੀਆਂ ਨੇ, ਜਿਹੜੇ ਹਥਿਆਰਬੰਦ ਫੋਰਸਾਂ ਬਿਠਾਈਆਂ ਨੇ, ਜਿਹੜੇ ਉੱਥੇ ਬੈਠੇ ਨੇ, ਉਹ ਕਿੰਨੇ ਬਿਠਾਏ ਨੇ, ਉਹ ਰਸਤੇ ਕਿੰਨੇ ਰੋਕੇ ਆ? ਸਰਕਾਰਾਂ ਕਿਸਾਨਾਂ ਨੇ ਰੋਕਿਆ। ਸਰਕਾਰ ਤੇ ਜਿਹੜੀ ਗੱਲ ਕਰਦਾ ਕਿਰਪਾਨਾਂ ਦੀ, ਕਿਰਪਾਨ ਇੱਕ ਸਾਡਾ ਰਵਾਇਤੀ ਹਥਿਆਰ ਆ।
ਜੀ।
ਇਸੇ ਕਿਰਪਾਨ ਨੇ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਨੇ ਇਹ ਕਿਰਪਾਨ ਸਾਨੂੰ ਬਖਸ਼ਿਸ਼ ਕੀਤੀ ਆ। ਅੰਮ੍ਰਿਤਧਾਰੀ ਸਿੰਘ ਜਿਹੜਾ, ਹੁਣ ਮੈਂ 24 ਘੰਟੇ ਮੇਰੇ ਅਖਬਾਰ ਕਿਰਪਾਨ ਜਿਹੜੀ ਆ, ਮੈਂ ਉਹ ਆਪਣੀ ਹੈਸੀਅਤ ਦੇ ਹਿਸਾਬ ਨਾਲ ਚੱਲੀ ਆ ਕਿ ਵੱਡੀ ਰੱਖਣੀ ਕਿ ਛੋਟੀ ਰੱਖਣੀ ਆ।
ਜੀ।
ਲੇਕਿਨ ਇਹਨਾਂ ਕਿਰਪਾਨਾਂ ਵਾਲਿਆਂ ਨੇ, ਇਹਨਾਂ ਡਾਂਗਾ ਸੋਟਿਆਂ ਨੇ ਪਹਿਲਾਂ ਵੀ ਕਿਹਾ ਸੀ ਵੀ ਇਹ ਹਥਿਆਰਬੰਦ ਹੋ ਕੇ ਆਏ ਆ। ਇਹਨਾਂ ਨੇ ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਕਿ ਇਹ ਜਿਹੜੇ ਲੋਕ ਨੇ ਇਹ ਹਥਿਆਰਬੰਦ ਆਏ ਆ ਤੇ ਇਹ ਨੁਕਸਾਨ ਕਰ ਸਕਦੇ ਆ। ਅਸੀਂ 13 ਮਹੀਨੇ ਦਿੱਲੀ ਬਾਰਡਰਾਂ ਤੇ ਰਹਿ ਕੇ ਆਏ ਆ। ਸਾਡੇ ਕਿਸੇ ਵੀ ਕਿਸਾਨ ਨੇ ਕਿਸੇ ਨੂੰ ਫਿੱਟੇ ਮੂੰਹ ਕਿਹਾ? ਜਿਹੜੇ ਉਹ ਜਦੋਂ ਅਸੀਂ ਵਾਪਸ ਆਏ, ਉੱਥੋਂ ਦੇ ਲੋਕ ਨੌਜਵਾਨ ਲੜਕੀਆਂ ਸਾਡੇ ਗਲ ਲਾ ਲਾ ਕੇ ਰੋਈਆਂ ਵੀ ਅੰਕਲ, ਅਸੀਂ ਤੇ ਤੁਹਾਨੂੰ ਬਹੁਤ ਕੁਝ ਸਮਝਿਆ, ਤੁਸੀਂ ਚਲੇ ਚੱਲੇ ਹੋ। ਮਤਲਬ ਅਸੀਂ ਲੋਕਾਂ ਦਾ ਪਿਆਰ ਪਾਇਆ ਔਰ ਪੂਰੇ ਦੇਸ਼ ਦਾ ਕਿਸਾਨ ਅੱਜ ਜਾਗਰਤ ਹੋ ਚੁੱਕਾ ਹੈ। ਹੁਣ ਤਾਮਿਲਨਾਡੂ ਦੇ ਵਿੱਚ ਅਸੀਂ ਹੁਣ ਜਾ ਰਹੇ ਹਾਂ, ਸਾਨੂੰ ਉੱਥੋਂ ਦੇ ਤਾਮਿਲ ਲੋਕਾਂ ਜਿਹੜੇ ਨੇ ਉਹ ਬੁਲਾ ਰਹੇ ਨੇ 27 ਤੇ 28 ਤਰੀਕ ਨੂੰ।
ਜੀ।
2 ਦਿਨ ਅਸੀਂ ਤਾਮਿਲ ਦੇ ਵਿੱਚ, ਮੈਂ, ਜਗਜੀਤ ਸਿੰਘ ਡੱਲੇਵਾਲ ਜੀ ਤੇ ਸੁਖਜੀਤ ਸਿੰਘ ਭੋਜਰਾਜ, ਜਿਹੜਾ ਅਸੀਂ ਹੁਣ ਤਾਮਿਲ 'ਚ ਜਾ ਰਹੇ ਹਾਂ। ਉਹ ਜੇ ਅਸੀਂ ਇਸ ਤਰ੍ਹਾਂ ਦੇ ਹੁੰਦੇ ਤੇ ਸਾਨੂੰ ਜਿਹੜੇ ਬਾਕੀ ਦੇਸ਼ ਦੇ ਲੋਕ ਅੱਜ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਇਹ ਸਰਪ੍ਰਸਤ ਨੇ, ਉਹਨਾਂ ਨੂੰ ਛੱਡ ਕੇ ਦੇਸ਼ ਦਾ ਜਿਹੜਾ ਵੀ ਕਿਸਾਨ ਹੈ, ਕਿਸੇ ਵੀ ਵਰਗ ਨਾਲ ਸੰਬੰਧਿਤ ਹੈ, ਉਹ ਸਾਡੀ ਅੱਜ ਕਿਸ ਤਰ੍ਹਾਂ ਇੱਜ਼ਤ ਕਰ ਰਿਹਾ, ਕਿੰਨਾ ਮਾਣ ਬਖਸ਼ ਰਿਹਾ। ਉਹਨਾਂ ਨੇ ਸਾਨੂੰ ਉੱਥੇ ਬੁਲਾਇਆ। ਇਹ ਜਿਹੜੀ ਫੰਡਿੰਗ ਦੀ ਗੱਲ, ਕਿਰਪਾਨਾਂ ਸੁੱਟੇ ਗੱਲ, ਇਹ ਬਦਨਾਮ ਕਰਨ ਵਾਲੀ ਆ, ਪਰ ਹੁਣ ਦੇਸ਼ ਦੇ ਲੋਕ ਸਮਝ ਚੁੱਕੇ ਨੇ ਇਹ ਜਿਹੜੇ ਪਾਲਤੂ ਇਹ ਮੋਦੀ ਦੇ ਇਹ ਸਾਡੇ ਖਿਲਾਫ ਬੋਲਦੇ ਨੇ। ਹੁਣ ਇਹਨਾਂ ਦੇ ਬੋਲਣ ਦੇ ਨਾਲ ਸਾਡੀ ਸਿਹਤ ਤੇ ਕੋਈ ਅਸਰ ਨਹੀਂ ਤੇ ਨਾ ਲੋਕਾਂ ਨੇ ਇਹਨਾਂ ਦੀ ਗੱਲ ਤੇ ਕਿਸੇ ਨੇ ਯਕੀਨ ਕਰਨਾ।
ਜੀ, ਸ਼ੁਕਰੀਆ ਜੀ।
ਸੋ ਜਿੱਦਾਂ ਕਿ Ravneet Bittu ਵੱਲੋਂ ਕਿਸਾਨਾਂ ਦੇ ਉੱਤੇ ਕੀ ਸਵਾਲ ਖੜੇ ਕੀਤੇ ਗਏ ਨੇ, ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਜੋ ਪ੍ਰੋਜੈਕਟ ਚੱਲ ਰਹੇ ਨੇ, ਕਿਸਾਨ ਆਪਣੀ ਜ਼ਮੀਨਾਂ ਦੇਣ ਨੂੰ ਤਿਆਰ ਨੇ, ਪਰ ਕੁਝ ਕੁ ਕਿਸਾਨ ਨੇ ਜੋ ਬਲੈਕਮੇਲ ਕਰਦੇ ਨੇ। ਹੁਣ ਵੇਖਣਾ ਹੋਵੇਗਾ ਇਸ ਮੁੱਦੇ ਨੂੰ ਲੈ ਕੇ ਕਿਸਾਨ ਕੀ ਆਪਣਾ ਬਿਆਨ ਦਿੰਦੇ ਨੇ, ਕੀ ਕਹਿੰਦੇ ਨੇ, ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।